ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਈ ਸੀ ਜੀ ਮੇਰੀ ਨਨਾਣ ਰੱਖੜੀਆਂ ਬੰਨ੍ਹਣ ਵਾਸਤੇ। ਪਹਿਲਾਂ ਬੱਚਿਆਂ ਦੇ ਬੰਨ੍ਹ ਚੁੱਕੇ ਸੀਗੇ, ਉਹ ਕਹਿੰਦੇ ਅਸੀਂ ਵੀਡੀਓ ਵਿੱਚ ਨਹੀਂ ਆਉਣਾ, ਤੇ ਇਸ ਕਰਕੇ ਮੈਂ ਕਿਹਾ ਵੀ ਚਲੋ ਅਸੀਂ ਤਾਂ ਆਪਣੀ ਵੀਡੀਓ ਬਣਾ ਲੈਂਦੇ ਆਂਗੇ। ਤੇ ਇਸ ਕਰਕੇ ਜੀ ਇਹ ਮੇਰੇ ਰੱਖੜੀ ਬੰਨ੍ਹ ਰਹੇ ਸੀਗੇ ਪਹਿਲਾਂ। ਉਸ ਤੋਂ ਪਹਿਲਾਂ ਅਸੀਂ ਚਾਹ ਪਾਣੀ ਪੀਤਾ ਜੀ, ਪੀ ਕੇ ਕਾਫੀ ਗੱਲਾਂ ਗੁੱਲਾਂ ਮਾਰੀਆਂ ਤੇ ਫਿਰ ਸਾਡਾ ਨਾ ਟਾਈਮ ਹੋ ਗਿਆ ਜੀ। ਫਿਰ ਇਹਦੀ ਭੂਆ ਜੀ ਨੇ ਜਾਣਾ ਵੀ ਸੀਗਾ ਤੇ ਕਹਿੰਦੇ ਮੇਰੇ ਵਾਸਤੇ ਖੀਰ ਪੂੜੇ ਬਣਾ ਕੇ ਰੱਖੋ, ਤੇ ਅਸੀਂ ਖੀਰ ਪੂੜਿਆਂ ਦੀ ਵੀ ਤਿਆਰੀ ਕਰਨੀ ਸੀ। ਰੱਖੜੀਆਂ ਦਾ ਸ਼ਗਨ ਕਰਨ ਤੋਂ ਬਾਅਦ ਅਸੀਂ ਨਾਲ ਦੀ ਨਾਲ, ਉਸ ਤੋਂ ਬਾਅਦ ਜੀ ਅਸੀਂ ਕਿੰਨਾ ਚਿਰ ਫਿਰ ਗੱਲਾਂ ਗੁੱਲਾਂ ਮਾਰਦੇ ਰਹੇ। ਇਹਦੇ ਭੂਆ ਜੀ ਨੇ ਮੇਰੇ ਤੇ ਰੱਖੜੀ ਬੰਨ੍ਹੀ। ਰੱਖੜੀ ਬੰਨ੍ਹ ਕੇ ਆਹ ਦੇਖੋ, ਇੱਕ ਜਿਹੜੀ ਪਲੇਟ ਲੈ ਕੇ ਸੀ ਆਪਾਂ ਤੁਹਾਨੂੰ ਦਿਖਾਉਣੇ ਆ, ਕਿੰਨੀ ਸੋਹਣੀ ਪਲੇਟ ਇਹ ਬਣੀ ਬਣਾਈ ਇਸ ਤਰ੍ਹਾਂ ਆਈ ਹੋਈ ਸੀ ਜੀ। ਇਹ ਇੱਕ ਨਾ ਮੋਰ ਬਣਿਆ ਹੋਇਆ, ਦੇਖੋ ਕਿੰਨਾ ਸੋਹਣਾ ਡਿਜ਼ਾਈਨ ਬਣਿਆ ਹੋਇਆ ਸੀ। ਤੇ ਇਹਦੇ ਵਿੱਚ ਤੁਸੀਂ ਦੇਖੋ ਸਾਰੀਆਂ ਪੈਕਿੰਗਾਂ ਸੀ, ਮਤਲਬ ਕਿ ਇੱਕ ਛੋਟੀ ਜਿਹੀ ਸ਼ੀਸ਼ੀਆਂ ਸੀ ਦੋ ਤਿੰਨ, ਜਿਹਦੇ ਵਿੱਚ ਇੱਕ ਚਾਵਲ ਪਾਏ ਹੋਏ ਸੀ, ਟਿੱਕਾ ਲਾਉਣ ਵਾਸਤੇ ਇੱਕ ਬਣੀ ਹੋਈ ਸੀ ਜੀ ਟਿੱਕਾ, ਤੇ ਇੱਕ ਮਤਲਬ ਕਿ ਮਿਸਰੀ ਵੀ ਪਾਈ ਹੋਈ ਸੀ।
ਆਹ ਦੇਖੋ, ਇਹਦੀ ਭੂਆ ਕਿਹੋ ਜਿਹੀ ਬੋਤਲ ਲੈ ਕੇ ਆਈ ਹੈ, ਦੇਖੋ।
ਟਿੱਕੇ ਵਾਲੀ ਬੋਤਲ।
ਜਿਹੜਾ ਆਪਾਂ ਕੁਮਕੁਮ ਦਾ ਟਿੱਕਾ ਲਾਉਂਦੇ ਆ ਨਾ, ਉਹ ਦੇਖੋ ਤੁਸੀਂ ਕਿਹੋ ਜਿਹੀ ਪੈਕਿੰਗ ਚ ਆਉਂਦਾ ਅੱਜ ਕੱਲ੍ਹ।
ਸੋਹਣਾ ਹੈ।
ਦੇਖੋ ਕਿੰਨਾ ਸੋਹਣਾ ਲੱਗਦਾ ਹੈ। ਤੇ ਇਹਦੇ ਵਿੱਚ ਹੈਗਾ ਹੀ, ਤੁਹਾਨੂੰ ਮੈਂ ਇੱਕ ਹੋਰ ਦਿਖਾਉਣੀ ਆ ਐਵੇਂ ਦੀ ਬੋਤਲ। ਆਹ ਦੇਖੋ ਤੁਸੀਂ, ਇਹਦੇ ਵਿੱਚ ਹੈਗੀ ਆ ਮਿਸਰੀ। ਜੇ ਆਪਾਂ ਚਾਹੀਏ ਤਾਂ ਇਕੱਲੀ ਮਿਸਰੀ ਤੇ ਕੁਮਕੁਮ ਦਾ ਟਿੱਕਾ ਲਗਾ ਕੇ ਆਪਾਂ ਰਾਖੀ ਬੰਨ੍ਹ ਸਕਦੇ ਆਂਗੇ।
ਲਓ ਜੀ, ਰੱਖੜੀਆਂ ਬੰਨ੍ਹਣ ਤੋਂ ਆਪਾਂ ਬਣਾਏ ਜੀ ਫਿਰ ਖੀਰ ਪੂੜੇ। ਖੀਰ ਮੈਂ ਸਵੇਰੇ ਬਣਾ ਕੇ ਰੱਖ ਦਿੱਤੀ ਸੀ, ਕਿਉਂਕਿ ਹਰ ਇੱਕ ਠੰਡੀ ਖੀਰ ਖਾਣਾ ਪਸੰਦ ਕਰਦਾ, ਗਰਮ ਗਰਮ ਖੀਰ ਖਾਂਦੇ ਨਹੀਂ ਹੈਗੇ। ਉਸ ਤੋਂ ਬਾਅਦ ਮੈਂ ਗੁੜ ਵੀ ਭਿਉਂ ਕੇ ਰੱਖਤਾ ਸੀ ਜੀ। ਹੁਣ ਮੈਂ ਆਟਾ ਸਾਰਾ ਤਿਆਰ ਕਰਕੇ ਹੁਣ ਮੈਂ ਬਣਾਏ ਜੀ ਪੂੜੇ। ਪੂੜੇ ਬਣਾਉਣ ਤੇ ਵੀ ਕਾਫੀ ਸਾਰਾ ਟਾਈਮ ਲੱਗ ਗਿਆ। ਇਹਦੇ ਭੂਆ ਜੀ ਕਹਿੰਦੇ ਵੀ ਮੈਂ ਤਵੇ ਵਾਲੇ ਪੂੜੇ ਖਾਣੇ ਐ, ਕਿਉਂਕਿ ਇਹ ਥੋੜ੍ਹੇ ਜਿਹੇ ਹਲਕੇ ਵੀ ਹੁੰਦੇ ਨੇਗੇ ਹੈ ਨਾ, ਜਿਹੜੇ ਦੂਜੇ ਪੂੜੇ ਹੁੰਦੇ ਆ ਥੋੜ੍ਹੇ ਜਿਹੇ ਹੈਵੀ ਹੋ ਜਾਂਦੇ ਨੇਗੇ। ਫਿਰ ਆਪੀ ਕਾਫੀ ਸਾਰੇ ਬਣਾਏ ਜੀ ਅਸੀਂ ਪੂੜੇ, ਤੇ ਇਹਨਾਂ ਨੂੰ ਨਾਲ ਜਾਣ ਵਾਸਤੇ ਪੈਕ ਕਰਨੇ ਸੀ ਥੋੜ੍ਹੇ ਜਿਹੇ, ਕਿਉਂਕਿ ਬੱਚੇ ਆਏ ਨਹੀਂ ਸੀਗੇ ਨਾਲ। ਅਸੀਂ ਉਸ ਤੋਂ ਬਾਅਦ ਇਹਦੀ ਭੂਆ ਨੂੰ ਕਿਹਾ ਵੀ ਤੁਸੀਂ ਖਾ ਕੇ ਦੇਖੋ ਟਰਾਈ ਕਰਕੇ ਵੀ ਕਿਹੋ ਜਿਹੇ ਬਣੇ ਨੇ, ਸਾਨੂੰ ਦੱਸੋ।
ਘੈਂਟ, ਬਹੁਤ ਸਵਾਦ, ਨਜ਼ਾਰਾ ਆ ਗਿਆ। ਜਿਉਂਦੀ ਰਹਿ।
ਫਿਰ ਉਸ ਤੋਂ ਬਾਅਦ ਗੱਲਾਂ ਬਾਤਾਂ ਮਾਰ ਕੇ ਜੀ ਇੰਨੇ ਦੀ ਭੂਆ ਦਾ ਟਾਈਮ ਹੋ ਗਿਆ ਜਾਣ ਦਾ। ਕਹਿੰਦੇ ਵੀ ਮੈਨੇ ਜਾਣਾ ਹੈ, ਬਾਰਿਸ਼ ਦਾ ਟਾਈਮ ਹੋਇਆ ਪਿਆ ਹੈ।
ਚਲੋ ਜੀ, ਬਾਏ। ਇਹਦੀ ਭੂਆ ਜੀ ਨੂੰ ਹੁਣ ਅਸੀਂ ਛੱਡ ਕੇ ਆਉਂਦੇ ਹਾਂ।
ਬਾਏ।
ਨਿੱਕੂ, ਆ ਜਾ ਪੁੱਤ।
ਫੇਰ ਆ ਜੀ।